ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸਵੇਰ ਦੇ ਨਾਸ਼ਤੇ ਵਿੱਚ ਬਣਾ ਰਹੀ ਹਾਂ ਸੂਜੀ ਦਾ ਬਹੁਤ ਹੀ ਟੇਸਟੀ, ਹੈਲਦੀ ਤੇ ਬਹੁਤ ਹੀ ਸੌਖਾ ਨਾਸ਼ਤਾ, ਜੋ ਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਸਾਰਿਆਂ ਨੂੰ ਬਹੁਤ ਪਸੰਦ ਆਉਣ ਵਾਲਾ ਹੈ। ਬੱਚੇ ਤੇ ਇਹਨੂੰ ਬਹੁਤ ਜ਼ਿਆਦਾ ਲਾਈਕ ਕਰਨਗੇ। ਬੱਚਿਆਂ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਨੇ, ਤੁਸੀਂ ਇਹਨਾਂ ਨੂੰ ਇਹ ਟਿਫਨ ਵਿੱਚ ਵੀ ਦੇ ਸਕਦੇ ਹੋ। ਇਹ ਨਾਸ਼ਤਾ ਇੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਆ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਸੂਜੀ ਦਾ ਇਹ ਨਾਸ਼ਤਾ ਬਣਾ ਕੇ ਤਿਆਰ ਕਰਦੇ ਹਾਂ। ਇੱਕ ਬੋਲ ਵਿੱਚ ਪਾਵਾਂਗੇ 2 ਕੌਲੀਆਂ ਸੂਜੀ ਦੀਆਂ, ਕੋਈ ਵੀ ਕੌਲੀ ਜਾਂ ਕੱਪ ਦਾ ਨਾਪ ਤੁਸੀਂ ਲੈ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ 2 ਕੌਲੀਆਂ ਦਹੀਂ ਦੀਆਂ। ਜਿੰਨੀ ਸੂਜੀ ਲੈਣੀ ਹੈ ਉਨਾ ਹੀ ਅਸੀਂ ਦਹੀਂ ਲਵਾਂਗੇ। ਤੇ ਅੱਧੀ ਕੌਲੀ ਇੱਥੇ ਪਾ ਦਾਂਗੇ ਪਾਣੀ ਦੀ। 1.5 ਚਮਚ ਪਾਵਾਂਗੇ ਅਸੀਂ ਇੱਥੇ ਨਮਕ, ਛੋਟਾ ਚਮਚ ਮੈਂ ਲਿਆ ਆ। ਤੇ ਅੱਧਾ ਚਮਚ ਪਾਵਾਂਗੇ ਕਾਲੀ ਮਿਰਚ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇੰਨਾ ਕੁ ਅਸੀਂ ਪਾਣੀ ਅਜੇ ਐਡ ਕਰਨਾ ਇਹਦੇ ਵਿੱਚ, ਲੋੜ ਹੋਏਗੀ ਤਾਂ ਅੱਗੇ ਅਸੀਂ ਪਾਣੀ ਪਾਵਾਂਗੇ ਇਹਦੇ ਵਿੱਚ। ਇਹਨੂੰ ਅਸੀਂ ਹੁਣ 10-15 ਮਿੰਟ ਵਾਸਤੇ ਰੱਖ ਦੇਵਾਂਗੇ ਤਾਂ ਕਿ ਸੂਜੀ ਚੰਗੀ ਤਰ੍ਹਾਂ ਫੁੱਲ ਸਕੇ। ਇੱਥੇ ਅਸੀਂ 20 ਮਿੰਟ ਬਾਅਦ ਚੈੱਕ ਕਰਾਂਗੇ ਸੂਜੀ ਨੂੰ। ਸੂਜੀ ਦੇਖੋ ਕਾਫੀ ਫੁੱਲ ਗਈ ਹੈ, ਸਾਰਾ ਦਹੀਂ ਤੇ ਪਾਣੀ ਸੂਜੀ ਨੇ ਸੋਖ ਲਿਆ ਆ। ਹੁਣ ਅਸੀਂ ਇਹਦੇ ਵਿੱਚ ਕੁਝ ਸਬਜ਼ੀਆਂ ਐਡ ਕਰਾਂਗੇ। ਅੱਧਾ ਕੱਪ ਪਾ ਦਾਂਗੇ ਬਰੀਕ ਕੱਟੇ ਹੋਏ ਪਿਆਜ਼, ਅੱਧਾ ਕੱਪ ਬਰੀਕ ਕੱਟੀਆਂ ਸ਼ਿਮਲਾ ਮਿਰਚਾਂ ਤੇ ਇੱਕ ਗਾਜਰ ਇੱਥੇ ਲਈ ਹੈ ਕੱਦੂਕਸ ਕਰਕੇ, ਚਾਹੋ ਤੇ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਨਾਲ ਹੀ ਪਾ ਦਾਂਗੇ ਬਰੀਕ ਕੱਟਿਆ ਹੋਇਆ ਅਦਰਕ ਤੇ ਹਰੀਆਂ ਮਿਰਚਾਂ ਤੇ ਬਰੀਕ ਕੱਟਿਆ ਹੋਇਆ ਧਨੀਆ ਵੀ ਇੱਥੇ ਐਡ ਕਰ ਦੇਵਾਂਗੇ। ਚਾਹੋ ਤੇ ਨਾਲ ਪੁਦੀਨਾ ਵੀ ਪਾ ਸਕਦੇ ਹੋ ਤੇ ਸਬਜ਼ੀਆਂ ਆਪਣੀਆਂ ਮਨਪਸੰਦ ਦੀਆਂ ਤੁਸੀਂ ਹੋਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਮਿਕਸ ਕਰ ਲਵਾਂਗੇ ਤੇ ਬੈਟਰ ਜੇ ਸਾਨੂੰ ਗਾੜਾ ਲੱਗੇਗਾ ਤੇ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਕਾਫੀ ਗਾੜਾ ਲੱਗ ਰਿਹਾ ਹੈ ਬੈਟਰ ਤੇ ਅੱਧਾ ਕੱਪ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਕਿਉਂਕਿ ਬੈਟਰ ਨੂੰ ਅਸੀਂ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ ਤੇ ਨਾ ਹੀ ਜ਼ਿਆਦਾ ਪਤਲਾ ਰੱਖਣਾ ਆ, ਮੀਡੀਅਮ ਜਿਹੀ ਕੰਸਿਸਟੈਂਸੀ ਦਾ ਰੱਖਣਾ ਆ ਬੈਟਰ। ਇਹ ਦੇਖੋ ਇਸ ਤਰ੍ਹਾਂ ਦਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਸੋਡਾ, ਯਾਨੀ ਕਿ ਮਿੱਠਾ ਸੋਡਾ, ਤੇ ਥੋੜ੍ਹਾ ਜਿਹਾ ਅਸੀਂ ਪਾਉਣਾ ਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿੰਨਾ ਕੁ ਪਾਇਆ ਹੈ, ਚਮਚ ਦਾ ਚੌਥੇ ਹਿੱਸੇ ਤੋਂ ਵੀ ਘੱਟ ਪਾਇਆ। ਨਾਲ ਹੀ ਪਾਣੀ ਪਾ ਕੇ ਤੇ ਅਸੀਂ ਇਹਨੂੰ ਹੁਣ ਫੈਂਟਣਾ ਨਹੀਂ ਹੈ, ਸਿਰਫ ਇੱਕ ਵਾਰੀ ਮਿਕਸ ਕਰਨਾ ਇੱਕੋ ਸਾਈਡ ਨੂੰ। ਇੱਥੇ ਹੁਣ ਬੈਟਰ ਤਿਆਰ ਹੈ ਬਿਲਕੁਲ ਤੇ ਅਸੀਂ ਇਹਨੂੰ ਹੁਣ ਰੈਸਟ ਲਈ ਬਿਲਕੁਲ ਨਹੀਂ ਰੱਖਣਾ, ਨਾਲ ਦੇ ਨਾਲ ਹੀ ਅਸੀਂ ਨਾਸ਼ਤਾ ਬਣਾ ਲੈਣਾ ਆ। ਮੈਂ ਇੱਥੇ ਛੋਟੇ ਜਿਹੇ ਪੈਨ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਤਵੇ ਤੇ ਵੀ ਬਣਾ ਸਕਦੇ ਹੋ। ਥੋੜ੍ਹਾ ਜਿਹਾ ਇੱਥੇ ਦੇਸੀ ਘਿਓ ਪਾਵਾਂਗੇ ਤੇ ਚੰਗੀ ਤਰ੍ਹਾਂ ਫੈਲਾ ਲਵਾਂਗੇ ਘਿਓ ਨੂੰ। ਤੇ ਥੋੜ੍ਹੇ ਜਿਹੇ ਇੱਥੇ ਕਾਲੇ ਤਿਲ ਪਾਵਾਂਗੇ, ਤੁਹਾਡੇ ਕੋਲ ਵਾਈਟ ਤਿਲ ਹੋਣ ਤੇ ਤੁਸੀਂ ਉਹਦਾ ਵੀ ਯੂਜ਼ ਕਰ ਸਕਦੇ ਹੋ। ਤਿਲ ਪਾਉਣ ਨਾਲ ਨਾਸ਼ਤਾ ਦੇਖਣ ਵਿੱਚ ਕਾਫੀ ਵਧੀਆ ਲੱਗੇਗਾ। ਤੇ ਥੋੜ੍ਹਾ ਜਿਹਾ ਇੱਥੇ ਅਸੀਂ ਪਾਵਾਂਗੇ ਜ਼ੀਰਾ।
ਤੇ ਜੀਰਾ ਤੇ ਤਿਲ ਜਦੋਂ ਥੋੜ੍ਹੇ ਜਿਹੇ ਤੜਕ ਜਾਣ, ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਬੈਟਰ। ਇੱਥੇ ਮੈਂ ਛੋਟੀ ਕੜਛੀ ਲਈ ਹੈ ਤੇ ਅਸੀਂ ਇੱਥੇ 1.5 ਕੁ ਕੜਛੀ ਬੈਟਰ ਦੀ ਇਹਦੇ ਵਿੱਚ ਪਾ ਦੇਵਾਂਗੇ। ਜਿਵੇਂ ਅਸੀਂ uttpam ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਬਣਾਉਣਾ ਹੈ, ਸਿਰਫ uttpam ਥੋੜ੍ਹਾ ਜਿਹਾ ਪਤਲਾ ਹੁੰਦਾ ਇਹਦੇ ਨਾਲੋਂ। ਤੇ ਅਸੀਂ ਇਹ ਨਾ ਹੀ ਜ਼ਿਆਦਾ ਪਤਲਾ ਬਣਾਉਣਾ ਹੈ ਤੇ ਨਾ ਹੀ ਜ਼ਿਆਦਾ ਮੋਟਾ। ਖਾਣ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਲੱਗੇਗਾ। ਤੇ ਜਿਹੜਾ ਅਸੀਂ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਹੈ, ਉਹਦੇ ਨਾਲ ਇਹ ਅੰਦਰੋਂ ਕਾਫੀ ਸਪੰਜੀ ਬਣ ਕੇ ਤਿਆਰ ਹੋਏਗਾ। ਤੇ ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼ ਤੇ ਟਮਾਟਰ। ਇਹ ਦੋਨੋਂ ਚੀਜ਼ਾਂ ਜ਼ਰੂਰ ਪਾਇਓ ਇਹਦੇ ਉੱਪਰ। ਇਹਦੇ ਨਾਲ ਨਾਸ਼ਤਾ ਦੇਖਣ 'ਚ ਵੀ ਸੋਹਣਾ ਲੱਗੇਗਾ ਤੇ ਟੇਸਟ ਤਾਂ ਕਾਫੀ ਵਧੀਆ ਆਏਗਾ ਹੀ। ਤੇ ਨਾਲ ਹੀ ਅਸੀਂ ਇਸ ਸਾਈਡ ਤੇ ਵੀ ਥੋੜ੍ਹੇ ਜਿਹੇ ਤਿਲ ਪਾ ਦੇਵਾਂਗੇ। ਤੇ 2 ਕੁ ਮਿੰਟ ਲਈ ਅਸੀਂ ਹੁਣ ਇਹਨੂੰ ਪੱਕਣ ਦੇਵਾਂਗੇ ਬਿਲਕੁਲ ਲੋ ਫਲੇਮ ਤੇ। ਫਲੇਮ ਦਾ ਬਹੁਤ ਧਿਆਨ ਰੱਖਣਾ ਇੱਥੇ। ਤੇ ਹੁਣ ਇਸ ਸਾਈਡ ਵੀ ਅਸੀਂ ਥੋੜ੍ਹਾ ਜਿਹਾ ਦੇਸੀ ਘਿਓ ਲਗਾਵਾਂਗੇ। ਤੁਸੀਂ ਚਾਹੋ ਤੇ ਕਿਸੇ ਵੀ ਤੇਲ ਦਾ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਹੁਣ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਇੱਕ ਸਾਈਡ ਇਹਦੀ ਪੱਕ ਗਈ ਹੈ, ਹੁਣ ਦੂਸਰੀ ਸਾਈਡ ਤੋਂ ਵੀ ਅਸੀਂ ਇਹਨੂੰ 1-1.5 ਮਿੰਟ ਵਾਸਤੇ ਪਕਾ ਲੈਣਾ ਆ। ਚੈੱਕ ਕਰ ਲੈਂਦੇ ਹਾਂ ਦੂਸਰੀ ਸਾਈਡ ਵੀ। ਲਓ ਜੀ, ਇੱਥੇ ਸਾਡਾ ਸਪੰਜੀ ਜਿਹਾ ਸੂਜੀ ਦਾ ਨਾਸ਼ਤਾ ਤਿਆਰ ਹੈ। ਇਹ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਤੇ ਇਸੇ ਤਰੀਕੇ ਨਾਲ ਅਸੀਂ ਇੱਕ ਹੋਰ ਬਣਾ ਕੇ ਦੇਖਦੇ ਹਾਂ। ਤੁਸੀਂ ਇਹਨੂੰ uttpam ਕਹਿ ਲਓ, ਚਾਹੇ ਚਿੱਲਾ ਕਹਿ ਲਓ। ਇਸੇ ਤਰੀਕੇ ਨਾਲ ਘਿਓ ਤੇ ਤਿਲ ਪਾ ਕੇ ਹੁਣ ਅਸੀਂ 1.5 ਕੁ ਕੜਛੀ ਇਹਦੇ ਉੱਪਰ ਬੈਟਰ ਪਾ ਦੇਵਾਂਗੇ। ਪਿਆਜ਼ ਟਮਾਟਰ ਪਾ ਕੇ ਨਾਲ ਹੀ ਪਾ ਦਾਂਗੇ ਹਲਕੇ ਹਲਕੇ ਬਲੈਕ ਤਿਲ। ਤੇ ਇਸੇ ਤਰ੍ਹਾਂ ਇੱਕ ਸਾਈਡ ਤੋਂ ਸੇਕ ਲਵਾ ਕੇ ਤੇ ਹੁਣ ਦੂਸਰੀ ਸਾਈਡ ਤੋਂ ਵੀ ਅਸੀਂ ਚੰਗੀ ਤਰ੍ਹਾਂ ਸੇਕ ਲੈਣਾ ਆ ਘਿਓ ਲਗਾ ਕੇ। ਇੱਥੇ ਸਾਡਾ ਬੜਾ ਵਧੀਆ ਨਾਸ਼ਤਾ ਬਣ ਕੇ ਤਿਆਰ ਹੈ। ਯਕੀਨ ਮੰਨਿਓ, ਬੱਚਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਏਗਾ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਜੇ ਤੁਸੀਂ ਪਰੌਂਠਿਆਂ ਤੋਂ ਬੋਰ ਹੋ ਗਏ ਹੋ ਖਾ ਕੇ ਜਾਂ ਬਣਾ ਕੇ ਵੀ ਬੋਰ ਹੋ ਗਏ ਹੋ, ਤਾਂ ਇਹ ਵਾਲਾ ਨਾਸ਼ਤਾ ਜ਼ਰੂਰ ਬਣਾਓ, ਬਹੁਤ ਜਲਦੀ ਬਣ ਜਾਂਦਾ ਹੈ। ਤੇ ਇਹਨੂੰ ਅਸੀਂ ਹੁਣ ਸਰਵ ਕਰਾਂਗੇ ਹਰੀ ਚਟਨੀ ਦੇ ਨਾਲ, ਜਿਹਦੇ ਨਾਲ ਇਹ ਹੋਰ ਜ਼ਿਆਦਾ ਟੇਸਟੀ ਲੱਗੇਗਾ। ਤੁਸੀਂ ਚਾਹੋ ਤੇ ਟੋਮੈਟੋ ਸੌਸ ਜਾਂ ਖੱਟੀ ਮਿੱਠੀ ਇਮਲੀ ਦੀ ਚਟਨੀ ਨਾਲ ਵੀ ਇਹਨੂੰ ਖਾ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਦਿਖਾਨੀ ਆ ਕਿ ਕਿੰਨਾ ਜ਼ਿਆਦਾ ਸਪੰਜੀ ਬਣ ਕੇ ਇਹ ਨਾਸ਼ਤਾ ਤਿਆਰ ਹੋਇਆ ਹੈ। ਦੇਖੋ ਕਿੰਨੀ ਵਧੀਆ ਜਾਲੀ ਬਣੀ ਹੈ। ਤੇ ਇੱਕ ਵਾਰੀ ਇਹ ਸੂਜੀ ਦਾ ਨਾਸ਼ਤਾ ਜ਼ਰੂਰ ਬਣਾ ਕੇ ਦੇਖਿਓ, ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਆਏਗਾ। ਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੇਰੇ ਚੈਨਲ love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੁਬਾਰਾ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।